ਹਾਂਜੀ ਸਰ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਸਵਰਨ ਸਿੰਘ ਹੈ।
ਅਹ ਜਿਹੜਾ ਤੁਹਾਨੂੰ ਉਹ ਕ- ਢਿੱਲੋਂ ਸਾਹਿਬ ਵੱਲੋਂ ਅਹੁਦਾ ਦਿੱਤਾ ਗਿਆ, ਮੀਤ ਪ੍ਰਧਾਨ ਬਣਾਇਆ ਗਿਆ, ਉਹਦੇ ਬਾਰੇ ਦੱਸ ਦਿਓ।
ਉਹਦੇ ਵਾਸਤੇ ਪਹਿਲੇ ਮੈਂ ਵਾਰਡ ਪ੍ਰਧਾਨ ਸੀ, ਫਿਰ ਸੇਵਾ ਕੀਤੀ ਵਾਰਡ ਦੀ। ਉਹਦੇ ਵੱਲ ਵੇਖ ਕੇ ਨਾ ਅਕਾਲੀ ਪਾਰਟੀ ਨੇ, ਢਿੱਲੋਂ ਸਾਹਿਬ ਨੇ ਮੈਨੂੰ ਵੇਖ ਕੇ ਸੇਵਾ ਦਿੱਤੀ ਹੈ, ਮੀਤ ਪ੍ਰਧਾਨ ਜ਼ਿਲ੍ਹੇ ਦਾ ਬਣਾਇਆ ਹੈ। ਮਨ ਨਾਲ ਸੇਵਾ ਕਰਾਂਗਾ, ਜਿੱਦਾਂ ਅੱਗੇ ਸੇਵਾ ਕੀਤੀ। ਮੈਂ ਚੌਵੀ ਘੰਟੇ ਤਿਆਰ ਹਾਂ, ਜਿਹੜਾ ਵੀ ਮਰਜ਼ੀ ਆ ਜਾਏ, ਮੈਂ ਕਿਸੇ ਨੂੰ ਨਾ ਨਹੀਂ ਦਿੰਦਾ। ਹਰ ਇੱਕ ਦੇ ਕੰਮ ਦੇ ਵਿੱਚ ਜਾਂਦਾ, ਕੰਮ ਵੀ ਕਰਾਈਦੇ ਆ। ਇਹ ਨਹੀਂ ਵੀ ਮੈਂ ਕੀਤਾ ਉਹ ਕੋਈ ਨਹੀਂ ਕਰ ਸਕਦਾ। ਬਾਕੀ ਮੈਂ ਵੀਰਾਂ ਕਿਸਾਨਾਂ ਨੂੰ, ਵੀਰਾਂ ਨੂੰ ਇੱਕ ਬੇਨਤੀ ਕਰਦਾ ਵੀ ਮੇਰੀ ਸੱਤਰ ਸਾਲ ਦੀ ਉਮਰ ਹੋ, ਦੋ ਭਾਈਚਾਰੇ ਨਾਲ ਵੀ ਅੱਜ ਤੂੰ ਮੇਰਾ ਵਾਹ ਦੇ ਤੇ ਕੱਲ੍ਹ ਨੂੰ ਤੇਰਾ ਮੈਂ ਵਾਹ ਦੇਣਾ। ਤਿੰਨ ਵਜੇ ਨੰਗੀ ਪੈਰੀ ਜਾ ਕੇ ਵੀਰੋ ਹਲ ਵਾਹੁੰਦੇ ਰਹੇ, ਤਿੰਨ ਤਿੰਨ ਚਾਰ ਚਾਰ ਹਲ ਵਾਹ ਕੇ ਇੱਕ ਖੇਤ ਦੇ ਵਿੱਚ, ਅੱਜ ਤੂੰ ਮੇਰਾ ਵਾਹ ਦੇ, ਕੱਲ੍ਹ ਨੂੰ ਤੇਰਾ ਮੈਂ ਵਾਹ ਦੇਣਾ। ਇਸ ਕਰਕੇ ਵੀਰੋ, ਕਿਸਾਨਾਂ ਨੇ ਪਹਿਲੇ ਹਲ ਵਾਹੇ, ਨੰਗੇ ਪੈਰੀ ਤਿੰਨ ਵਜੇ ਜਾਂਦੇ ਸੀ, ਤੇ ਹੁਣ ਪ੍ਰਕਾਸ਼ ਸਿੰਘ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨਾਂ ਨੂੰ ਬਹੁਤ ਕੁਝ ਦਿੱਤਾ, ਵਾਲੀਆਂ ਮਸ਼ੀਨਾਂ ਦਿੱਤੀਆਂ ਕਿਸਾਨਾਂ ਨੇ, ਟਿਊਬਵੈੱਲ ਫ੍ਰੀ ਲਵਾਤੇ ਕਿਸਾਨਾਂ ਦੇ। ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਬਹੁਤ ਕੀਤੇ ਅਕਾਲੀ ਪਾਰਟੀ ਨੇ। ਅਕਾਲੀ ਪਾਰਟੀ ਵਰਗੇ ਕਿਸੇ ਨੇ ਨਾ ਕੰਮ ਕੀਤੇ ਆ ਤੇ ਨਾ ਕਿਸੇ ਕੋ ਹੋਣੇ ਆ। ਨਾ ਕਾਂਗਰਸ ਨੇ ਕੀਤੇ, ਨਾ ਹੋਰ ਕਿਸੇ ਪਾਰਟੀ ਨੇ ਕੀਤੇ। ਪਾਰਟੀਆਂ ਆਈਆਂ ਤੇ ਜਾਂਦੀਆਂ ਰਹੀਆਂ, ਲਾਰੇ ਲਾਉਂਦੀਆਂ ਰਹੀਆਂ। ਕੋਈ ਗੁਟਕੇ ਦੀ ਸਹੁੰ ਖਾਂਦਾ ਰਿਹਾ, ਕੋਈ ਆਪਣੇ ਪੁੱਤਰਾਂ ਦੀ ਸਹੁੰ ਖਾਂਦਾ ਰਿਹਾ। ਉਹ ਸਹੁੰਆਂ ਵੀ ਇਹਨਾਂ ਦੀਆਂ ਝੂਠੀਆਂ ਗਈਆਂ, ਕਿਸੇ ਨੇ ਕੁਝ ਨਹੀਂ ਕੀਤਾ। ਮੇਰੇ ਵੀਰੋ, ਇਕੱਠੇ ਹੋ ਜਾਓ, ਅਕਾਲੀ ਪਾਰਟੀ ਨੂੰ ਜਿਤਾ ਕੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ, ਕਿਸੇ ਨੇ ਨਹੀਂ ਚੱਲਣਾ। ਇਹ ਅਕਾਲੀ ਪਾਰਟੀ ਤੁਹਾਨੂੰ ਸਾਰਾ ਕੁਝ ਦਵਾ ਸਕਦੀ ਹੈ, ਕਿਸੇ ਪਾਰਟੀਆਂ ਨੇ ਸਭ ਲਾਰੇ ਰੱਖਣਾ। ਇਹ ਸੁਖਬੀਰ ਸਿੰਘ ਬਾਦਲ ਦਵਾਏਗਾ, ਹੁਣ ਉਹਦੀ ਜ਼ਿੰਮੇਵਾਰੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਤੁਹਾਨੂੰ ਸਾਰਾ ਕੁਝ ਦਵਾਏਗਾ ਸੈਂਟਰ ਸਰਕਾਰ ਕੋਲੋਂ। ਇਹ ਸੈਂਟਰ ਦੀਆਂ ਸਰਕਾਰਾਂ ਆਉਂਦੀਆਂ, ਪੰਜਾਬ ਨੂੰ ਕੁਝ ਨਹੀਂ ਦਿੰਦੀਆਂ, ਪੰਜਾਬ ਨੂੰ ਠੱਗਦੀਆਂ। ਆ ਭਗਵੰਤ ਮਾਨ ਨੇ ਠੱਗ ਕੇ ਕਿੰਨਾ ਰੁਪਈਆ ਬਾਹਰ ਭੇਜ ਦਿੱਤਾ, ਕਿੰਨਾ ਪੰਜਾਬ ਨੂੰ ਘਾਟਾ ਪਿਆ। ਇਹਨਾਂ ਦੋ ਸਰਕਾਰਾਂ ਨੇ ਰੁਪਈਆ ਨਹੀਂ ਲਿਆ ਜਿੰਨਾ ਇਹਨੇ ਦੋ ਸਾਲਾਂ ਦੇ ਵਿੱਚ ਰੁਪਈਆ ਲੈ ਲਿਆ। ਬਚੋ, ਇਹਨਾਂ ਸਰਕਾਰਾਂ ਤੋਂ ਬਚੋ।
ਇੱਕ ਐਨਓਸੀ ਦੀ ਗੱਲ ਚੱਲਦੀ ਹੈ ਤੇ ਐਨਓਸੀ ਬਾਰੇ ਕੀ ਕਹਿਣਾ ਜੀ?
ਦੂਜੀ ਭਗਵੰਤ ਮਾਨ ਕਹਿੰਦਾ ਵੀ ਐਨਓਸੀ ਮੈਂ ਖਤਮ ਕਰਤੀ ਹੈ। ਇਹਨਾਂ ਪਿੰਡਾਂ ਦੇ ਵਿੱਚ ਗੋਰੀਆਂ ਦੀ ਐਨਓਸੀ ਖਤਮ ਕੀਤੀ ਹੈ, ਅਜੇ ਕਿਸੇ ਦੀ ਐਨਓਸੀ ਖਤਮ ਨਹੀਂ ਹੋਈ। ਜਦੋਂ ਕੋਈ ਰਜਿਸਟਰੀ ਕਰਾਉਣ ਜਾਂਦਾ, ਉਹ ਕਹਿੰਦਾ ਪੈਸੇ ਦਿਓ ਜਾਂ ਐਨਓਸੀ ਲਿਆਓ। ਨਾ ਐਨਓਸੀ ਮਿਲਦੀ ਪਈ ਹੈ, ਨਾ ਬਣਦੀ ਪਈ ਹੈ। ਜੇ ਬਣਦੀ ਹੈ ਤੇ ਅੱਸੀ ਹਜ਼ਾਰ ਰੁਪਇਆ ਸੌ ਮਗਰ ਪਲਾਟ ਤੇ ਕਿਹੜਾ ਲਾਵੇਗਾ? ਜਿਹੜਾ ਕਰਕੇ ਪਹਿਲੇ ਅਕਾਲੀ ਦਲ ਤੇ ਰਾਜ ਦੇ ਵਿੱਚ ਅੱਠ ਹਜ਼ਾਰ, ਸੱਤ ਹਜ਼ਾਰ ਨੂੰ ਐਨਓਸੀ ਬਣਦੀ ਸੀ, ਜਿਹੜਾ ਹੁਣ ਅੱਸੀ ਹਜ਼ਾਰ ਰੁਪਇਆ ਲੱਗਦਾ ਪਿਆ। ਕਿੰਨੀ ਠੱਗੀ ਹੈਗੀ ਹੈ ਗਰੀਬਾਂ ਦੇ ਨਾਲ। ਕੋਈ ਗਰੀਬ ਮਕਾਨ ਨਹੀਂ ਬਣਾ ਸਕਦਾ, ਕੋਈ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਪਿਆ। ਐਨੀ ਦੁਨੀਆ ਜਿਹੜੀ ਹੈਗੀ ਹੈ ਨਾ, ਬੇਰੁਜ਼ਗਾਰ ਬਣਾਈ ਹੋਈ ਹੈ ਇਹਨਾਂ ਨੇ, ਬੇਰੁਜ਼ਗਾਰ ਬਣਾਈ ਹੋਈ ਹੈ। ਦੂਜੀ ਦੁਨੀਆ ਮੈਂ ਇਹ ਵੀਰ ਮੇਰਾ ਕਹਿਣਾ, ਵੇਖੋ, ਇਹਨਾਂ ਨੇ ਪੈਨਸ਼ਨਾਂ ਵੀ ਲਾਈਆਂ, ਪ੍ਰਕਾਸ਼ ਸਿੰਘ ਬਾਦਲ ਨੇ ਪੈਨਸ਼ਨਾਂ ਲਾਈਆਂ, ਬੁਢੇਪਾ ਪੈਨਸ਼ਨਾਂ ਲਾਈਆਂ। ਫਿਰ ਇਹਨਾਂ ਨੇ ਅੱਧਾ ਕਿਰਾਇਆ ਮਾਫ ਕੀਤਾ, ਬੱਸਾਂ ਦਾ ਕੀਤਾ, ਗੱਡੀਆਂ ਦਾ ਕੀਤਾ, ਸ਼ਗਨ ਸਕੀਮ ਲਾਈ, ਰਾਸ਼ਨ ਕਾਰਡ ਲੋਕਾਂ ਦੇ ਬਣਾਏ। ਕਿਸੇ ਨੇ ਕੁਛ ਨਹੀਂ ਬਣਾਇਆ। ਜੇ ਲੋਕਾਂ ਦੇ ਕੱਟੇ ਆ, ਜੇ ਕਾਂਗਰਸ ਆਈ ਉਹਨਾਂ ਵੀ ਕੱਟੇ ਆ, ਆਮ ਪਾਰਟੀ ਨੇ ਉਸ ਤੋਂ ਵੀ ਜ਼ਿਆਦਾ ਕੱਟੇ ਆ। ਇਹਨਾਂ ਕੋਲੋਂ ਬਚੋ, ਇਹਨਾਂ ਸਰਕਾਰਾਂ ਝੂਠੀਆਂ ਕੋਲੋਂ। ਜੇ ਸਾਥ ਦਿਓ, ਅਕਾਲੀ ਦਲ ਦਾ ਸਾਥ ਦਿਓ, ਜਿਹੜਾ ਤੁਹਾਡਾ ਸਾਥ ਮੋਢੇ ਨਾਲ ਮੋਢਾ ਲਾ ਕੇ ਸੁਖਬੀਰ ਸਿੰਘ ਅਕਾਲੀ ਪਾਰਟੀ ਸਾਰੀ ਦੀ ਸਾਰੀ ਤੁਹਾਡੇ ਨਾਲ ਜਨਤਾ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।